ਹਾਂਜੀ, ਚੀਮਿਆਂ ਦੇ ਮੁੰਡਿਆਂ ਨੇ ਕਰਤਾ ਕਾਰਾ ਜੀ। ਆਪਣਾ ਗਾਣਾ ਸਲੇਟੀਆਂ ਫਾਈਨਲ ਡਬਿੰਗ ਹੋ ਗਿਆ ਹੈ ਜੀ ਸ਼ੌਨ ਬਾਈ ਜੀ ਦੇ ਸਟੂਡੀਓ ਦੇ ਵਿੱਚੋਂ। ਮਿਊਜ਼ਿਕ ਮੇਰਾ ਵੀਰ ਨੇ ਕੀਤਾ ਜੀ, ਰੈਂਡੀ ਜੱਸਲ ਨੇ। ਸੋ ਦੇਸੀ ਸਵੈਗ ਕੰਪਨੀ ਵੱਲੋਂ ਰਿਲੀਜ਼ ਕੀਤਾ ਜਾ ਰਿਹਾ। ਸੋ ਗਾਣੇ ਦੇ ਗਾਣੇ ਦੇ ਚਾਰ ਪੰਜ ਬੋਲ ਤੁਹਾਨੂੰ ਰੂਬਰੂ ਕਰਦਾ ਜੀ।
ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਓ ਕਰ ਦੂੰ ਮੈਂ ਲੀਕ ਗੱਲਾਂ ਸਾਰੀਆਂ ਲਪੇਟੀਆਂ ਦਿੱਤਿਆ, ਮੈਨੂੰ ਦੇਖਿਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਦਿੱਤਿਆ, ਮੈਨੂੰ ਦੇਖਿਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਦਿੱਤਿਆ।
So thank you so much ਜੀ, love you all ਮੇਰੇ ਵੀਰ ਜਿਹੜੇ ਵਤਨੋਂ ਪਾਰ ਮੇਰੇ Canada, Australia, New York, Melbourne, Toronto, Thailand, England, United Kingdom, London, so Italy ਵਾਲੇ ਮੇਰੇ ਵੀਰ, ਬ੍ਰਾਜ਼ੀਲ ਵਾਲੇ, ਸੋ ਲਵ you all ਹੈ ਜੀ ਦਿਲੋਂ, thank you so much.